ਹੁਣ ਭਾਨੇ ਨੇ ਚੈਨੀ ਵੀ ਖੋਹ ਲਈ। ਆਨਲਾਈਨ 'ਚ ਭਾਨੇ 'ਚ ਕੋਈ ਬਲਾਤਕਾਰ ਦਾ ਪਰਚਾ ਹੋ ਜਾਵੇ, ਫਿਰ ਕਹਿੰਦੇ ਭਾਨੇ ਬਲਾਤਕਾਰ ਕਰਤਾ। ਹਾਲੇ ਕੁਝ ਹੋਰ ਕੱਢਣਾ ਭਾਨੇ 'ਚੋਂ। ਪਤਾ ਨਹੀਂ ਪਟਿਆਲੇ ਅੱਜ ਸੀਆਈਏ ਸਟਾਫ ਦੇ ਵਿੱਚ ਰਾਤ ਨੂੰ ਉਹਦਾ ਕੀ ਹਸਰ ਕਰਨਗੇ। ਖੁਦ ਭਗਵੰਤ ਇੱਥੋਂ ਤੱਕ ਬੋਲਦਾ ਰਿਹਾ, ਇਹ ਜੀ ਸਿਮਰੋ ਭਾਬੀ ਹੈ ਜੀ, ਕਿੱਕਲੀਆਂ ਸੁਣਾਉਂਦਾ ਰਿਹਾ ਕਿ ਨਹੀਂ? ਕੈਪਟਨ ਬਾਰੇ ਬੋਲਦਾ ਰਿਹਾ ਕਿ ਨਹੀਂ? ਇਹ ਰੂਸਾਂ ਨੂੰ ਰੱਖੀ ਬੈਠਾ ਜੀ, ਇਹ ਅਯਾਸ਼ ਆ ਜੀ। ਤੇ ਤੈਨੂੰ ਅਗਲੇ ਨੇ ਕਿੰਨਾ ਕੁ ਲੰਮਾ ਪਾਇਆ ਸੀ ਜੀ ਬਈ? ਐਂ ਜਲੀਲ ਹੋਇਆ ਬੰਦਾ ਤਾਂ ਬੰਦਾ ਜਾਂਦਾ ਮਰਨ ਵਾਲੇ ਰਾਹ ਪਰ ਤੁਰਦਾ ਜਾਂ ਅੱਕਿਆ ਹੋਇਆ ਕੋਈ ਹੋਰ ਕਦਮ ਚੱਕਦਾ। ਸਾਡੀ ਜਵਾਨੀ ਨਾਲ ਜਦੋਂ ਅੱਸੀ ਨੱਬੇ ਦੇ ਦੌਰ 'ਚ ਇਹ ਕੁਝ ਹੋ ਰਿਹਾ ਸੀ, ਇੰਨਾ ਧੱਕੇਸ਼ਾਹੀ ਜ਼ੁਲਮ ਹੋ ਰਿਹਾ ਸੀ, ਅੱਕੇ ਹੋਇਆਂ ਨੇ ਰਾਹ ਫੜਿਆ ਸੀ ਨਾ ਫਿਰ, ਕਿਉਂਕਿ ਉਦੋਂ ਭਾਨੇ ਨੇ ਇਹ ਕਹਿਦਾ ਸੀਗਾ, ਤੁਸੀਂ ਦੇਖਿਆ ਸਾਰਿਆਂ ਨੇ ਜਦੋਂ ਉਹਨੂੰ ਪੇਸ਼ ਕੀਤਾ ਗਿਆ ਕਿ ਮੈਂ ਦਬਦਾ ਨਹੀਂ। ਅਸਲ ਉਹਨੂੰ ਹੋਰ ਜਲੀਲ ਕਰਨਗੇ, ਉਹਨੂੰ ਹੋਰ ਉਹਦੀ ਕੁੱਟਮਾਰ ਕਰਨਗੇ, ਹੋਰ ਸਾਰਾ ਗੁਪਤ ਜਿਵੇਂ ਆਪਣੇ ਇਹ ਅੰਗਾਂ ਦੇ ਵਿੱਚ ਕੋਈ ਮਿਰਚਾਂ ਪਾ ਦਿੰਦੇ ਨੇ, ਕੋਈ ਨੂਨ ਪਾ ਦਿੰਦੇ ਨੇ, ਕਿਵੇਂ ਤਸ਼ੱਦਦ ਹੋ ਸਕਦਾ ਕੋਈ ਇਹੋ ਜਿਹਾ ਵੀ ਕਾਂਡ ਉਹਦੇ ਨਾਲ ਕਰਨ। ਇਹ ਜੇਲ੍ਹ ਛੱਡਣ ਤੋਂ ਪਹਿਲਾਂ ਉਹਨੂੰ ਸੀਆਈਏ ਸਟਾਫ ਲੁਧਿਆਣੇ ਲਿਜਾਇਆ ਗਿਆ। ਉਸ ਵੇਲੇ ਉਹਨੂੰ ਅਫਸਰਾਂ ਨੇ ਕਿਹਾ ਉੱਥੋਂ ਦੇ ਨੇ ਕਿ ਤੂੰ ਹਲੇ ਵੀ ਨਹੀਂ ਬੋਲਣੋਂ ਹਟਿਆ, ਕੋਈ ਗੱਲ ਨਹੀਂ ਪੁੱਤ, ਹੁਣ ਤੁਸੀਂ ਚੰਗੀ ਤਰ੍ਹਾਂ ਦੱਸਾਂਗੇ ਵੀ ਥਾਣੇ ਕੀ ਹੁੰਦਾ, ਸੀਆਈਏ ਸਟਾਫ ਕੀ ਹੁੰਦਾ, ਪੁਲਿਸ ਕੀ ਹੁੰਦੀ ਹੈ। ਹੁਣ ਉਹ ਤਸ਼ੱਦਦ ਉਹਦੇ ਤੇ ਢਾਉਣਗੇ।
Bhaana Sidhu ਦੀ ਅੱਜ ਜ਼ਮਾਨਤ ਹੋਣੀ ਸੀ ਪਹਿਲੇ ਪਰਚੇ ਚੋਂ। ਜ਼ਮਾਨਤ ਹੋਣ ਤੋਂ ਪਹਿਲਾਂ ਹੀ ਪੁਲਿਸ ਨੇ ਇੱਕ ਹੋਰ ਪਰਚਾ ਦਰਜ ਕਰਕੇ ਤਿੰਨ ਸੌ ਉਨਾਸੀ, ਜਿਹਦੇ ਵਿੱਚ ਕਿਹਾ ਗਿਆ ਕਿ ਭਾਨਾ ਸਿੱਧੂ ਨੇ ਚੈਨੀ ਖੋਹੀ ਹੈ, ਉਹ ਪਰਚਾ ਦਰਜ ਕਰਕੇ ਭਾਨਾ ਸਿੱਧੂ ਨੂੰ ਮਲੇਰਕੋਟਲਾ ਜੇਲ੍ਹ ਦੇ ਵਿੱਚੋਂ ਹੀ ਪਟਿਆਲਾ ਲਿਆ ਗਿਆ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ lakha sidhana. ਲੱਖੇ, ਕਿਵੇਂ ਦੇਖਦੇ ਹੋ ਹੁਣ ਭਾਨੇ ਤੇ ਪਹਿਲਾਂ ਦਸ ਹਜ਼ਾਰ ਮੰਗਣ ਦਾ, ਹੁਣ ਚੈਨੀਆਂ ਖੋਹਣ ਦਾ? ਤੁਹਾਡੇ ਨਾਲ ਰਿਹਾ ਭਾਨੇ ਨੇ ਚੈਨੀਆਂ ਚੁਨੀਆਂ ਖੋਹੰਦਾ ਰਿਹਾ?
ਮੈਂ ਪਹਿਲੇ ਦਿਨ ਹੀ ਤੁਹਾਨੂੰ ਕਹਿਤਾ ਸੀ, ਮੈਂ ਕੱਲ੍ਹ ਵੀ ਕਿਹਾ ਸੀ ਕਿ ਇਹ ਉਹਨੂੰ ਨਹੀਂ ਨਿਕਲਣ ਦੇਣਗੇ। ਇੱਕ ਪਾਸੇ ਅੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਸਾਡੇ ਘਰੇ ਭਾਈ ਤੀਜੇ ਮਹੀਨੇ 'ਚ ਬੱਚਾ ਆਉਣ ਵਾਲਾ ਹੈ। ਅਸੀਂ ਕਹਿੰਦੇ ਹਾਂ, ਅਸੀਂ ਮੰਨਦੇ ਹਾਂ ਕਿ ਭਾਈ ਹਰ ਪਰਿਵਾਰ ਨੂੰ, ਹਰ ਮਾਂ, ਹਰ ਬਾਪ ਨੂੰ ਬੱਚੇ ਦੀ ਖੁਸ਼ੀ ਹੁੰਦੀ ਆ। ਹਰ ਮਾਂ ਬਾਪ ਕੋਲੇ ਇਹੀ ਉਹਦੀਆਂ ਸੁਪਨਾ ਹੁੰਦਾ ਕਿ ਉਹਦਾ ਬੱਚਾ, ਕੋਈ ਨਵਾਂ ਬੱਚਾ ਜਦੋਂ ਪੈਦਾ ਹੁੰਦਾ, ਤੇ ਜਿਹੜੇ ਜਵਾਨ ਹੋਏ ਮਾਵਾਂ ਦੇ ਪੁੱਤ ਨੇ, ਜਿਨ੍ਹਾਂ ਨੂੰ ਉਡੀਕਦੀਆਂ ਮਾਵਾਂ ਪਿਓ ਘਰੇ ਉਡੀਕਦੇ ਆ, ਉਹਨਾਂ ਦਾ ਹਸਰ ਭਗਵੰਤ ਕੀ ਕਰ ਰਿਹਾ? ਅੱਜ ਭਾਨੇ ਨੂੰ ਪਟਿਆਲਾ ਜੇਲ੍ਹ ਦੇ ਪਟਿਆਲਿਓਂ ਮਲੇਰਕੋਟਲੇ ਜੇਲ੍ਹ ਦੇ ਵਿੱਚੋਂ ਪਟਿਆਲੇ ਸਦਰ ਥਾਣੇ 'ਚ ਲੈ ਗਏ, ਤਿੰਨ ਸੌ ਉਨਾਸੀ ਬੀ ਦਾ ਪਰਚਾ ਚੈਨੀ ਖੋਹਣ ਦਾ। ਦੇਖੋ ਕਿੰਨੀਆਂ ਘਿਨਾਉਣੀਆਂ ਹਰਕਤਾਂ ਦੇ ਉਤਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਯਾਰ, ਜਿਹੜਾ ਕਹਿੰਦਾ ਸੀਗਾ ਵੀ ਪੁਰਾਣੀਆਂ ਸਰਕਾਰਾਂ ਬਦਲਾਖੋਰੀ ਦੀ ਨੀਤੀ ਤਹਿਤ ਕਾਰਵਾਈ ਕਰਦੀਆਂ ਨੇ, ਇਹ ਨਹੀਂ ਹੋਊਗੀ। ਇੱਕ ਬੰਦਾ, ਇੱਕ ਨੌਜਵਾਨ ਜੇ ਸਵਾਲ ਕਰਦਾ ਸਰਕਾਰ ਨੂੰ, ਉਹ ਇੰਨਾ ਰੜਕਣ ਲੱਗ ਗਿਆ ਕਿ ਪਹਿਲਾਂ ਸੀਆਈਏ ਸਟਾਫ ਦੇ ਵਿੱਚ ਲੁਧਿਆਣੇ ਨੰਗਾ ਕਰਕੇ ਵੀਡੀਓ ਬਣਾ ਬਣਾ ਦੇਖੀਆਂ ਉਹਦੀਆਂ, ਉਹਦੇ ਪਾਣੀ ਪਵਾਇਆ ਸਿਰ 'ਚ ਠੰਡਾ। ਉਹ ਕਸਰ ਕੋਈ ਘੱਟ ਰਹਿ ਗਈ ਸੀ? ਹਲੇ ਬਾਕੀ ਰਹਿ ਗਈ ਸੀ ਕਸਰ ਕੋਈ? ਹਲੇ ਕੁਝ ਹੋਰ ਕੱਢਣਾ ਭਾਨੇ 'ਚੋਂ। ਪਤਾ ਨਹੀਂ ਪਟਿਆਲੇ ਅੱਜ ਸੀਆਈਏ ਸਟਾਫ ਦੇ ਵਿੱਚ ਰਾਤ ਨੂੰ ਉਹਦਾ ਕੀ ਹਸਰ ਕਰਨਗੇ। ਇਹ ਸੋਚਣ ਦੀ ਲੋੜ ਆ ਪੰਜਾਬ ਦੇ ਲੋਕਾਂ ਨੂੰ। ਤੇ ਇਹ ਇਹ ਜਿਹੜੀਆਂ ਗੱਲਾਂ ਉਹਨਾਂ ਦੇ ਵੀ ਕਈ ਬੰਦੇ ਕਰਦੇ ਸੀ ਕਿ ਇਹ ਤਾਂ ਜੀ ਠੀਕ ਆ, ਭਾਨੇ ਨੇ ਦਸ ਹਜ਼ਾਰ ਰੁਪਈਆ ਮੰਗ ਲਿਆ ਹੋਊ। ਹੁਣ ਭਾਨੇ ਨੇ ਚੈਨੀ ਵੀ ਖੋਹ ਲਈ।
ਆਉਣ ਵਾਲੇ ਦਿਨਾਂ 'ਚ ਭਾਨੇ 'ਚ ਕੋਈ ਬਲਾਤਕਾਰ ਦਾ ਪਰਚਾ ਹੋ ਜਾਊ, ਫਿਰ ਕਹਿਣਗੇ ਭਾਨੇ ਬਲਾਤਕਾਰ ਕਰਤਾ। ਯਾਨੀ ਲੰਮਾ ਸਮਾਂ ਇਹ ਉਹਨੂੰ ਅੰਦਰ ਲਿਜਾ ਕੇ ਰੱਖਣ ਦੀਆਂ ਜਿਹੜੀਆਂ ਚਾਲਾਂ ਨੇ, ਤੇ ਇਹ ਇਦੋਂ ਘਟੀਆ ਹਰਕਤ ਕੋਈ ਮੁੱਖ ਮੰਤਰੀ ਲਈ ਨਹੀਂ ਹੋ ਸਕਦੀ, ਸ਼ਰਮਨਾਕ ਗੱਲ ਨਹੀਂ ਹੋ ਸਕਦੀ ਕਿ ਯਾਰ ਆਪਾਂ ਗੱਲਾਂ ਹਮੇਸ਼ਾ ਕਰਦੇ ਹਾਂ ਅੱਸੀ ਨੱਬੇ ਦੇ ਦਹਾਕੇ ਇਹਨੇ ਦੁਬਾਰਾ ਯਾਦ ਕਰਾ ਤੇ, ਦੁਬਾਰੇ ਤਾਜ਼ਾ ਕਰਤੇ ਉਹ ਜ਼ਖਮ ਪੰਜਾਬ ਦੇ ਜਿਹੜੇ ਹੌਲੀ ਹੌਲੀ ਭਰ ਰਹੇ ਸੀਗੇ ਕਿ ਕਿਵੇਂ ਇਹ ਉਹੀ ਤਸ਼ੱਦਦ ਕਰਨਾ ਇਹਨੇ ਸ਼ੁਰੂ ਕਰਤਾ ਸਾਡੀ ਨੌਜਵਾਨੀ ਦੇ ਉੱਤੇ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਝੂਠਾ ਪਰਚਾ ਹੋ ਸਕਦਾ, ਜੇ ਝੂਠਾ ਹੁੰਦਾ ਤਾਂ ਕੋਈ ਚੱਜ ਦਾ ਪਰਚਾ ਪਾਇਆ ਹੋਣਾ ਸੀ। ਤੁਹਾਨੂੰ ਕੀ ਲੱਗਦਾ ਫਿਰ ਦਸ ਹਜ਼ਾਰ ਜਾਂ ਚੈਨੀ ਚੋਰੀ ਦਾ ਇਸ ਤਰ੍ਹਾਂ ਦੇ ਪਰਚੇ ਜਿਹੜੇ ਕਿਉਂ ਪਾਏ ਜਾ ਰਹੇ ਆ?
ਕਿਸੇ ਬੰਦੇ ਦੇ ਕਿਰਦਾਰ ਦੇ ਚਿੱਕੜ ਕਿਵੇਂ ਸਿੱਟਿਆ ਜਾਂਦਾ ਹੈ, ਜਿਵੇਂ ਕਈ ਕਿਸਾਨ ਆਗੂਆਂ ਦੇ ਪਿੱਛੇ ਪਰਚੇ ਕੀਤੇ ਸਰਕਾਰਾਂ ਨੇ ਵੀ ਇਹਨਾਂ ਨੇ ਪੱਖੇ ਲਾ ਲਏ ਧਰਮਸ਼ਾਲਾ ਦੇ, ਇਹਨਾਂ ਨੇ ਟਾਇਰ ਚੋਰੀ ਕਰ ਲਏ, ਇਹਨਾਂ ਨੇ ਤਾਰਾਂ ਵੱਢ ਲਈਆਂ। ਉਹਦੇ ਕਿਰਦਾਰ ਨੂੰ ਵੀ ਦਾਗੀ ਕਰਨਾ ਹੁੰਦਾ ਨਾ ਵੀ ਇੱਕ ਚੈਨੀ ਚੋਰ ਬੰਦਾ, ਚੈਨੀ ਖੋਹਣ ਵਾਲਾ ਬੰਦਾ। ਹੁਣ ਇਹ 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 ਅਸਲ ਤਾਂ ਪਤਾ ਕੀ ਹੋ ਰਿਹਾ, ਉਸ ਦਿਨ ਨਾ ਜਿੱਦਾਂ ਭਾਨੇ ਨੂੰ ਉਹਦਾ ਰਿਮਾਂਡ ਖਤਮ ਹੋਇਆ ਤੇ ਜੱਜ ਸਾਹਿਬ ਨੇ ਕਿਹਾ ਵੀ ਇਹਨੂੰ ਭਾਈ ਜੇਲ੍ਹ ਛੱਡ ਕੇ ਆਓ। ਜੇਲ੍ਹ ਛੱਡਣ ਤੋਂ ਪਹਿਲਾਂ ਉਹਨੂੰ ਸੀ ਏ ਸਟਾਫ ਲੁਧਿਆਣੇ ਲਿਜਾਇਆ ਗਿਆ। ਉਸ ਵੇਲੇ ਉਹਨੂੰ ਅਫਸਰਾਂ ਨੇ ਕਿਹਾ ਉੱਥੋਂ ਦੇ ਨੇ ਕਿ ਤੂੰ ਹਲੇ ਵੀ ਨਹੀਂ ਬੋਲਣੋਂ ਹਟਿਆ, ਕੋਈ ਗੱਲ ਨਹੀਂ ਪੁੱਤ, ਹੁਣ ਤੁਸੀਂ ਚੰਗੀ ਤਰ੍ਹਾਂ ਦੱਸਾਂਗੇ ਵੀ ਥਾਣੇ ਕੀ ਹੁੰਦਾ, ਸੀ ਏ ਸਟਾਫ ਕੀ ਹੁੰਦਾ, ਪੁਲਿਸ ਕੀ ਹੁੰਦੀ ਹੈ। ਹੁਣ ਉਹ ਤਸ਼ੱਦਦ ਉਹਦੇ ਤੇ ਢਾਉਣਗੇ ਇੱਥੇ ਜਿਹੜਾ ਲੈ ਗਏ ਆ ਪਟਿਆਲੇ। ਤੇ ਉਨੱਤੀ ਤਰੀਕ ਨੂੰ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਆ ਬਾਈ, ਜਿਹਦਾ ਅੰਦਰ ਕੋਈ ਰੋਹ ਹੈਗਾ, ਕੋਈ ਅੱਗ ਹੈਗੀ, ਕੋਈ ਦਰਦ ਹੈਗਾ ਕਿ ਸਾਡੀ ਖਾਤਰ ਬੰਦੇ ਲੜਨ ਵਾਲੇ ਆ, ਸਾਡੀ ਖਾਤਰ ਹੀ ਅੱਜ ਜੇਲ੍ਹਾਂ ਥਾਣੇ ਹੋ ਰਹੇ ਆ, ਸਾਡੀ ਖਾਤਰ ਸਾਡੀਆਂ ਨਸਲਾਂ ਨੂੰ ਖਾਤਰ ਬਚਾਉਣ ਦੀ ਖਾਤਰ ਇਹ ਬੰਦੇ ਬੋਲਦੇ ਆ, ਤਾਂ ਤੁਹਾਨੂੰ ਬੇਨਤੀ ਹੈ ਉਨੱਤੀ ਤਰੀਕ ਨੂੰ ਉਹਦੇ ਪਿੰਡ ਕੋਟ ਦੋਨੇ ਵੱਡਾ ਇਕੱਠ ਰੱਖਿਆ, ਵੱਧ ਤੋਂ ਵੱਧ ਵੱਡੀ ਗਿਣਤੀ 'ਚ ਉਹਦੇ ਕੋਈ ਬੰਦਾ, ਕੋਈ ਨੌਜਵਾਨ, ਕੋਈ ਸਾਡੀ ਮਾਂ ਭੈਣ ਘਰੇ ਨਹੀਂ ਰਹਿਣਾ ਚਾਹੀਦਾ।
ਇੱਕ ਗੱਲ ਹੋਰ ਵੀ ਹੈ ਲੱਖੇ, ਜਿਹੜਾ ਸਵਾਲ ਉੱਠ ਰਿਹਾ ਉਹ ਇਹ ਹੈ ਕਿ ਭਾਨੇ ਨੂੰ, ਲੱਖੇ ਨੂੰ ਵੱਡਾ ਕੀਤਾ ਜਾ ਰਿਹਾ, ਸਰਕਾਰ ਵੱਲੋਂ ਇਹਨਾਂ ਨੂੰ ਵੱਡਾ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਸਰਕਾਰ ਦੇ ਉਲਟ ਵੋਟ ਪੈਣੀ ਆ ਉਹ ਇਹਨਾਂ ਨੂੰ ਭੁਗਤ ਜੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈ ਸਰਕਾਰ ਫਿਰ ਮੁੜ ਤੋਂ ਜਿਹੜੀਆਂ ਐਮਪੀ ਦੀਆਂ ਚੋਣਾਂ ਵਿੱਚ ਵੀ ਅੱਗੇ ਵਧੇ।
ਵੱਡਾ ਐ ਕੀਤਾ ਜਾਂਦਾ ਹੁੰਦਾ ਬੰਦੇ ਨੂੰ, ਨੰਗਾ ਕਰ ਲਓ ਬੰਦੇ ਨੂੰ, ਨੰਗਾ ਕਰਕੇ ਕੁੱਟਮਾਰ ਕਰੋ, ਉਹਦੀ ਵੀਡੀਓ ਕਾਲ ਤੇ ਮੁੱਖ ਮੰਤਰੀ ਕਹੇ ਕਿ ਮੈਨੂੰ ਦਿਖਾ, ਇਹ ਵੱਡਾ ਕਰਨਾ ਕਿ ਬੰਦੇ ਨੂੰ ਜਲੀਲ ਕਰਨਾ? ਐਂ ਜਲੀਲ ਹੋਇਆ ਬੰਦਾ ਤਾਂ ਬੰਦਾ ਜਾਂਦਾ ਮਰਨ ਵਾਲੇ ਰਾਹ 'ਤੇ ਤੁਰਦਾ ਜਾਂ ਅੱਕਿਆ ਹੋਇਆ ਕੋਈ ਹੋਰ ਕਦਮ ਚੱਕਦਾ। ਸਾਡੀ ਜਵਾਨੀ ਨਾਲ ਜਦੋਂ ਅੱਸੀ ਨੱਬੇ ਦੇ ਦੌਰ 'ਚ ਇਹ ਕੁਛ ਹੋ ਰਿਹਾ ਸੀ, ਇੰਨਾ ਧੱਕੇਸ਼ਾਹੀ ਜ਼ੁਲਮ ਹੋ ਰਿਹਾ ਸੀ, ਅੱਕੇ ਹੋਇਆਂ ਨੇ ਰਾਹ ਫੜਿਆ ਸੀ ਨਾ। ਫਿਰ ਐ ਐਂ ਵੱਡਾ ਕਰਦੇ ਹੁੰਦੇ ਆ ਬੰਦੇ ਨੂੰ ਕਿਸੇ ਤਰੀਕੇ ਨਾਲ। ਇਹ ਨਾਲੇ ਮੇਰੀ ਗੱਲ ਸੁਣੋ, ਇਹ 'ਚ ਇਹ ਵੀ ਪ੍ਰਾਪੇਗੰਡਾ ਤੁਸੀਂ ਦੇਖੋਗੇ, ਹੁਣ ਅਸੀਂ ਯਾਤਰਾ ਸ਼ੁਰੂ ਹੋਈ ਹੈ ਤੇ ਮੈਂ ਐਲਾਨ ਅੱਜ ਤੋਂ ਛੇ ਮਹੀਨੇ ਪਹਿਲਾਂ ਕਰਤਾ ਵੀ ਚੌਵੀ ਦੀ ਐਮਪੀ ਦੀ ਚੋਣ ਲੜੂੰਗਾ, ਹੋਰ ਬੰਦੇ ਵੀ ਸਾਡੇ ਲੜ ਸਕਦੇ ਆ ਪੰਜਾਬ 'ਚ, ਠੀਕ ਹੈ। ਅਸੀਂ ਕੋਈ ਮੰਚ ਬਣਾ ਕੇ ਲੜਨ ਦੀ ਕੋਸ਼ਿਸ਼ ਕਰ ਰਹੇ ਵੀ ਚੰਗੇ ਬੰਦੇ ਪੰਜਾਬ 'ਚ ਲੋਕ ਸਭਾ ਜਿੱਤ ਕੇ ਜਾਣ। ਹੁਣ ਇਹ ਪ੍ਰਾਪੇਗੰਡਾ ਹੋਣ ਵਾਲੇ ਦਿਨਾਂ 'ਚ ਹੋ ਸਕਦਾ ਕੋਈ ਕਹੂਗਾ ਜੀ ਭਗਵੰਤ ਨੇ ਛੱਡਿਆ ਹੋਇਆ, ਭਗਵੰਤ ਨਾਲ ਰਲਿਆ ਹੋਇਆ। ਇਹ ਵੀ ਇਹ ਵੀ ਮੈਂ ਪਿੰਡਾਂ 'ਚ ਗੱਲ ਬੋਲਦਾ ਰਹਿੰਦਾ ਵੀ ਇਹ ਪ੍ਰਚਾਰ, ਇਹ ਪ੍ਰਾਪੇਗੰਡਾ, ਖੁੰਡ ਚਰਚਾ ਦੇ ਬੰਦਿਆਂ ਨੇ ਆਪਣੇ I T cell ਦੁਆਰਾ, ਆਪਣੇ ਚੈਨਲਾਂ ਦੁਆਰਾ, ਆਪਣੇ ਬੰਦਿਆਂ ਦੁਆਰਾ ਇਹ ਭਗਵੰਤ ਦਾ ਛੱਡਿਆ ਜੀ, ਇਹਦਾ ਜੀ ਕੋਈ ਕਹੂਏ ਬਾਦਲਾਂ ਨੂੰ ਜਿਤਾਉਣ ਖਾਤਰ ਆਇਆ। ਇਹ ਜਿਵੇਂ ਪਿੱਛੇ ਖਹਿਰਾ ਖੜਾ ਹੋਇਆ ਸੀ ਉੱਨੀ ਚ ਇੱਥੇ, ਉਹਦੇ ਤੇ ਇਲਜ਼ਾਮ ਲਾਉਣਾ ਸ਼ੁਰੂ ਕਰਤਾ ਸੀ, ਇਹ ਤਾਂ ਜੀ ਬਾਦਲਾਂ ਤੋਂ ਚਾਰ ਸੌ ਕਰੋੜ ਰੁਪਈਆ ਲੈ ਕੇ ਹਰਸਿਮਰਤ ਨੂੰ ਜਿਤਾਉਣ ਲਈ ਆ ਗਿਆ। ਸਾਡੇ ਤੇ ਵੀ ਇਸ ਤਰ੍ਹਾਂ ਦਾ ਨੈਰੇਟਿਵ, ਇਸ ਤਰ੍ਹਾਂ ਦਾ ਵਰਤਾਂਤ ਤੇ ਸਿਰਜਣ ਦੀ ਕੋਸ਼ਿਸ਼ ਕਰਨਗੇ। ਨਾਲੇ ਵੱਡਾ ਕਿਉਂ ਕਰਨਗੇ ਸਾਨੂੰ? ਸਾਡਾ ਕੋਈ ਭਗਵੰਤ ਨਾਲ ਸਾਡਾ ਬਹੁਤ ਇਹ ਬਹੁਤ ਪਿਆਰ ਆ ਸਾਡਾ ਵੀ ਸਾਨੂੰ ਭਗਵੰਤ ਵੱਡਾ ਕਰੂਗਾ।
ਅਸੀਂ ਤੁਹਾਨੂੰ ਮੈਂ ਗੱਲ ਹੋਰ ਦੱਸਦਾ, ਜਿੱਦੇ ਜਿੱਦੇ ਭਾਨੇ ਨੂੰ ਜੇਲ੍ਹ 'ਚ ਛੱਡ ਕੇ ਆਉਂਦੇ ਆ, ਜੇਲ੍ਹ ਛੱਡਣ ਤੋਂ ਪਹਿਲਾਂ ਉੱਥੋਂ ਦਾ ਇੱਕ ਏ ਸੀ ਪੀ ਆ, ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ ਕੋਈ ਇੱਥੇ ਏਜੰਟਾਂ ਦੀ ਗੱਲ ਨਹੀਂ, ਕੋਈ ਹੋਰ ਗੱਲ ਨਹੀਂ। ਕਹਿੰਦਾ ਵਿਰੋਧੀ ਧਿਰ ਤੁਸੀਂ ਬਣੇ ਬੈਠੇ ਹੋ, ਤੁਸੀਂ ਰੜਕਦੇ ਹੋ ਮੁੱਖ ਮੰਤਰੀ ਦੀ ਅੱਖ 'ਚ, ਤੁਸੀਂ ਐਂ ਬੋਲਦੇ ਹੋ, ਤੁਸੀਂ ਐਂ ਬੋਲਦੇ ਆ। ਉਦੋਂ ਕੁੱਟ ਕੇ ਇਹ ਗੱਲਾਂ ਦੀਆਂ ਮਾਫੀਆਂ ਮੰਗਾਉਣੀਆਂ ਕਿ ਮੈਂ ਦੁਬਾਰਾ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲੂੰਗਾ, ਮੈਂ ਆਵਾਜ਼ ਨਹੀਂ ਚੱਕੂੰਗਾ, ਉਹਦੀ ਨੰਗੇ ਦੀਆਂ ਵੀਡੀਓ ਬਣਾਉਣੀਆਂ, ਇਹ ਗੈਰ ਮਨੁੱਖੀ ਵਰਤਾਰਾ ਹੈ, ਅਣਮਨੁੱਖੀ ਵਰਤਾਰਾ ਹੈ। ਇਹ ਆਪਾਂ ਐਡਾ ਵੱਡਾ ਜਿਹੜਾ ਘਾਣ ਆ ਯਾਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਆਪਾਂ ਗੱਲ ਕਰਦੇ ਹਾਂ, ਨਾ ਸਾਡੇ ਮਨੁੱਖੀ ਅਧਿਕਾਰਾਂ ਵਾਲੇ ਬੰਦੇ ਬੋਲ ਰਹੇ ਆ, ਨਾ ਉਹ ਵੱਡੀਆਂ ਵੱਡੀਆਂ ਸੰਸਥਾਵਾਂ ਬੋਲ ਰਹੀਆਂ। ਠੀਕ ਆ, ਲੋਕ ਬਹੁਤ ਵੱਡੇ ਪੱਧਰ 'ਤੇ ਬੋਲੇ ਵੀ ਆ, ਕਈ ਕਿਸਾਨ ਜਥੇਬੰਦੀਆਂ ਵੀ ਬੋਲੀਆਂ, ਪਰ ਜਿਹੜੇ ਪੱਧਰ 'ਤੇ ਉਹਨਾਂ ਬੰਦਿਆਂ ਨੂੰ ਬੋਲਣਾ ਚਾਹੀਦਾ ਸੀਗਾ ਵੀ ਐਡੀ ਵੱਡੀ ਧੱਕੇਸ਼ਾਹੀ ਤੁਸੀਂ ਕਰ ਰਹੇ ਆ, ਉਹਦੇ ਖਿਲਾਫ ਕੋਈ ਤਾਂ ਆਵਾਜ਼ ਬੁਲੰਦ ਕਰੋ ਯਾਰ।
ਤਾਂ ਲੱਗਦਾ ਹੁਣ ਬਾਹਰ ਆਉਣ ਦੇ ਦੇਣਗੇ? ਜਿਵੇਂ ਜ਼ਮਾਨਤ ਤੋਂ ਬਾਅਦ ਹੁਣ ਫਿਰ ਜਿਹੜਾ ਪਰਚਾ ਪਾਇਆ ਤਾਂ ਇਹਦਾ ਚਾਰ ਹੋ ਸਕਦਾ ਚਾਰ ਦਿਨਾਂ ਬਾਅਦ ਫਿਰ ਜ਼ਮਾਨਤ ਹੋ ਜੇ, ਲੱਗਦਾ ਕਿ ਬਾਹਰ ਆਉਣ ਦੇ ਦੇਣਗੇ ਜਿਵੇਂ ਤੁਸੀਂ ਕਹਿ ਰਹੇ ਹੋ?
ਲੋਕਾਂ 'ਤੇ ਨਿਰਭਰ ਹੈ, ਲੋਕਾਂ 'ਤੇ ਨਿਰਭਰ ਹੈ। ਅਸਲ ਅਸਲ ਜਿਹੜਾ ਉਹ 'ਤੇ ਇਹ ਪਰਚਾ ਪਾਇਆ ਗਿਆ, ਕਿਉਂਕਿ ਉਦੋਂ ਭਾਨੇ ਨੇ ਇਹ ਕਹਿਦਾ ਸੀਗਾ, ਤੁਸੀਂ ਦੇਖਿਆ ਸਾਰਿਆਂ ਨੇ ਜਦੋਂ ਉਹਨੂੰ ਪੇਸ਼ ਕੀਤਾ ਗਿਆ ਕਿ ਮੈਂ ਦਬਦਾ ਨਹੀਂ। ਅਸਲ ਉਹਨੂੰ ਹੋਰ ਜਲੀਲ ਕਰਨਗੇ, ਉਹਨੂੰ ਹੋਰ ਉਹਦੀ ਕੁੱਟਮਾਰ ਕਰਨਗੇ, ਹੋਰ ਸਾਰਾ ਗੁਪਤ ਜਿਵੇਂ ਆਪਣੇ ਇਹ ਅੰਗਾਂ ਦੇ ਵਿੱਚ ਕੋਈ ਮਿਰਚਾਂ ਪਾ ਦਿੰਦੇ ਨੇ, ਕੋਈ ਨੂਨ ਪਾ ਦਿੰਦੇ ਨੇ, ਕਿਵੇਂ ਤਸ਼ੱਦਦ ਹੋ ਸਕਦਾ ਕੋਈ ਇਹੋ ਜਿਹਾ ਵੀ ਕਾਂਡ ਉਹਦੇ ਨਾਲ ਕਰਨ, ਇਹ ਬਹੁਤ ਕੁਝ ਕਰ ਸਕਦੇ, ਕਿਉਂਕਿ ਉਹਨੂੰ ਕਿਸੇ ਵੀ ਤਰੀਕੇ ਨਾਲ ਕਹਿੰਦੇ ਆ ਵੀ ਇਹਦੀ ਆਵਾਜ਼ ਨਹੀਂ ਨਿਕਲਣੀ ਚਾਹੀਦੀ। ਇਸੇ ਕਰਕੇ ਦੁਬਾਰਾ ਚੈਨੀ ਖੋਹਣ ਦਾ ਪਰਚਾ ਪਵਾ ਕੇ ਤੇ ਰਿਮਾਂਡ 'ਤੇ ਲਿਜਾਇਆ ਗਿਆ।
ਤੁਹਾਨੂੰ ਲੱਗਦਾ ਵੀ ਅੱਜ ਵੀ ਤਸ਼ੱਦਦ ਹੋਵੇਗਾ?
ਕਿਉਂ ਨਹੀਂ ਹੋਊਗਾ? ਜਦੋਂ ਇਹ ਗੱਲਾਂ ਉਹਨੂੰ ਮੌਕੇ 'ਤੇ ਉਹਨੂੰ ਦੱਸਿਆ, ਮੈਨੂੰ ਨਾਲ ਦੇ ਜਦੋਂ ਜਿਹੜੇ ਨੂੰ ਮਿਲ ਕੇ ਆਏ ਕਿ ਭਾਨੇ ਨੇ ਸਾਨੂੰ ਇਹ ਦੱਸਿਆ ਜਦੋਂ ਜੇਲ੍ਹ ਛੱਡਣ ਗਏ ਸੀ ਵੀ ਕੋਈ ਗੱਲ ਨਹੀਂ, ਹੁਣ ਤੈਨੂੰ ਚੰਗੀ ਤਰ੍ਹਾਂ ਦਿਖਾਵਾਂਗੇ ਸੀ ਸਟਾਫ ਕੀ ਹੁੰਦਾ, ਪੁਲਿਸ ਕੀ ਹੁੰਦੀ ਹੈ, ਪੁਲਿਸ ਕਿਵੇਂ ਕਰਦੀ ਹੈ ਤੇ ਪੁਲਿਸ ਚੁੱਪ ਕਿਵੇਂ ਕਰਾਉਂਦੀ ਹੈ। ਤੁਸੀਂ ਤਾਂ ਪਹਿਲਾਂ ਵੀ ਕਰਾਉਂਦੇ ਰਹੇ ਹੋ, ਮਾਰ ਕੇ, ਕੁੱਟ ਕੇ, ਜਲੀਲ ਕਰਕੇ, ਉਹੀ ਦੌਰ ਫਿਰ ਸ਼ੁਰੂ ਕਰਤਾ ਯਾਰ। ਤੇ ਪੰਜਾਬ ਦੇ ਲੋਕੋ ਸੋਨੂੰ ਅਪੀਲ ਕਰਦਾ ਬਾਈ, ਉਨੱਤੀ ਤਰੀਕ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਕੋਟ ਦੁੰਨਾ ਭਾਨੇ ਦਾ, ਉੱਥੇ ਹਰ ਬੰਦਾ ਉਹਦੇ ਪਹੁੰਚਣਾ ਚਾਹੀਦਾ। ਸੋਡਾ ਏਕਾ, ਸੋਡਾ ਇਕੱਠ ਹੀ ਇਹ ਜ਼ਬਰ ਨੂੰ ਠੱਲ ਪਾ ਸਕਦਾ, ਜ਼ੁਲਮ ਨੂੰ ਠੱਲ ਪਾ ਸਕਦਾ। ਨਹੀਂ ਇਹ ਜ਼ਬਰ ਜ਼ੁਲਮ ਅੱਜ ਭਾਨੇ ਤੇ ਹੈ, ਕੱਲ੍ਹ ਨੂੰ ਸਾਡੇ ਵਰਗੇ ਤੇ ਹੈ, ਉਦੋਂ ਬਾਅਦ ਤੁਹਾਡੀ ਵਾਰੀ ਵੀ ਆਈ ਜਾਣੀ ਹੈ।
ਇੱਕ ਇੱਕ ਆਖਰੀ ਸਵਾਲ ਹੈ ਲੱਖੇ, ਉਹ ਇਹ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਇਹ ਸਾਰੀਆਂ ਗੱਲਾਂ, ਲੋਕ ਇਹ ਵੀ ਸਵਾਲ ਕਰਦੇ ਆ ਕਿ ਮੁੱਖ ਮੰਤਰੀ ਕੋਲ ਇੰਨਾ ਵਿਹਲਾ ਵੀ ਉਹ ਭਾਨੇ ਦੀਆਂ ਵੀਡੀਓ ਵੀਡੀਓ ਕਾਲ ਤੇ ਦੇਖੂਗਾ?
ਵਿਹਲਾ ਤਾਂ ਉਹ ਇੰਨਾ ਹੈ, ਉਹਦੇ ਕੋਲ ਚੁਟਕਲੇ, ਕਹਾਣੀਆਂ, ਗੱਪ ਤੋਂ ਸਿਵਾਏ ਹੈ ਕੀ ਹੈ? ਅਸੀਂ ਅਸੀਂ ਠੀਕ ਆ ਮੰਨਦੇ ਹਾਂ ਤੇਰਾ ਵਿਆਹ ਹੋਇਆ, ਜਵਾਕ ਵੀ ਹੋਣਾ ਹੀ ਹੈ। ਇਹ ਗੱਲ ਸਟੇਜਾਂ 'ਤੇ ਸੁਣਾਉਣ ਦੀ ਕੀ ਲੋੜ ਆ? ਲੋਕ ਤਾਂ ਇਹ ਪੁੱਛਦੇ ਆ ਵੀ ਚਿੱਟਾ ਕਦੋਂ ਬੰਦ ਹੋਊ। ਮਾਵਾਂ ਰੋਜ਼ ਪਿੰਡਾਂ 'ਚ ਬਿਲਕਦੀਆਂ, ਨੌਜਵਾਨ ਮਰ ਰਹੇ ਐ। ਉਹ ਕਹਿੰਦੇ ਕੀ ਕਰਨੇ ਅਸੀਂ ਹਜ਼ਾਰ ਰੁਪਈਏ, ਕੀ ਕਰਨਾ ਅਸੀਂ ਘਰ ਬਾਰ ਜੇ ਸਾਡੇ ਜਵਾਕ ਨਾ ਜਿਉਂਦੇ ਰਹੇ। ਜਵਾਨੀ ਪ੍ਰਵਾਸ ਕਰ ਰਹੀ ਹੈ ਬਾਹਰਲੇ ਸੂਬਿਆਂ ਨੂੰ, ਪਰ ਪੰਜਾਬ ਖਾਲੀ ਹੋਈ ਜਾਂਦਾ, ਪਾਣੀ ਮੁੱਕੀ ਜਾਂਦੇ ਐ, ਬੋਲੀਆਂ 'ਤੇ ਹਮਲੇ ਆ, ਇਤਿਹਾਸ 'ਤੇ ਹਮਲੇ, ਬੇਰੁਜ਼ਗਾਰੀ ਇੰਨੀ ਵੱਧ ਗਈ, ਬੁਰਾ ਹਾਲ ਹੋਇਆ ਪਿਆ। ਬਾਹਰਲੇ ਸੂਬਿਆਂ ਦੇ ਬੰਦੇ ਇੱਥੇ ਆ ਕੇ ਸਾਡੀਆਂ ਨੌਕਰੀਆਂ 'ਤੇ ਕਾਬਜ਼ ਹੋਈ ਜਾਂਦੇ ਐ। ਮਸਲੇ ਦਾ ਇਹ ਹੱਲ ਮੰਗਦੇ ਆ ਪੰਜਾਬ ਦੇ ਲੋਕ, ਹੱਲ ਕਰਨ ਦੀ ਬਜਾਏ ਚੁਟਕਲੇ, ਕਹਾਣੀਆਂ, ਜਵਾਕ ਹੋ ਗਿਆ ਜੀ, ਵਿਆਹ ਹੋ ਗਿਆ ਜੀ, ਜਾਣੇ ਕਿ ਅਸਲ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਲਾਂਭੇ ਕਿਵੇਂ ਕਰਨਾ। ਵਿਹਲਾ ਤਾਂ ਇੰਨਾ ਹੈ, ਸੁਣ ਲਓ ਗੱਲ, ਉਹ ਜੇ ਆਪਣੀ ਜਿਹੜੀ ਹੁਣ ਗੱਲਬਾਤ ਹੋ ਰਹੀ ਹੈ ਉਹ ਸਾਰੀ ਵੀਡੀਓ ਸੁਣੂਗਾ, ਥੱਲੇ ਕੱਲੀ ਕੱਲੀ ਟਿੱਪਣੀ ਵੀ ਪੜੂਗਾ, ਕਿਹੜੇ ਬੰਦੇ ਨੇ ਕੀ ਕਿਹਾ, ਕਿਹੜੇ ਨੇ ਕੀ ਕਿਹਾ। ਉਹਨਾਂ ਟਿੱਪਣੀਆਂ ਦੇ ਵਿੱਚ ਹੀ ਕੋਈ ਨਾ ਕੋਈ ਗੱਲ ਕੱਢ ਕੇ ਮੁੜ ਕੇ ਕੋਈ ਉਹਦਾ ਚੁਟਕਲਾ ਬਣਾ ਕੇ ਸਟੇਜ ਤੇ ਸੁਣਾ ਦਿੰਦਾ। ਇੱਥੋਂ ਤੱਕ ਵਿਹਲਾ, ਕਿਉਂਕਿ ਮੈਂ ਨਾਲ ਰਿਹਾ, ਮੈਨੂੰ ਪਤਾ ਵੀ ਕਿੰਨੀ ਬਰੀਕੀ ਦੇ ਨਾਲ ਇਹ ਜਿਹੜੀ ਧਿਰ ਹੈ, ਇਹ ਜਿਹੜੀ ਪਾਰਟੀ ਹੈ, ਸੋਸ਼ਲ ਮੀਡੀਆ 'ਚ ਬਣੀ ਹੋਈ ਪਾਰਟੀ ਹੈ। ਉਹ ਇੰਨੀ ਇਸੇ ਕਰਕੇ ਡਰ ਲੱਗਦਾ ਵੀ ਸੋਸ਼ਲ ਮੀਡੀਆ ਤੇ ਪਤਾ ਨਹੀਂ ਸਰਕਾਰ ਨੂੰ ਲੋਕ ਸਿੱਟ ਦੇਣਗੇ। ਯਾਰ ਜੇ ਕੰਮ ਕਰੋਗੇ, ਸਹੀ ਕੰਮ ਕਰੋਗੇ ਤਾਂ ਲੋਕ ਆਪੇ ਤੁਹਾਨੂੰ ਜਿਤਾ ਦੇਣਗੇ। ਜੇ ਕੰਮ ਹੀ ਆ ਪੁੱਠੇ ਕਰਨੇ ਆ ਤੇ ਤੁਸੀਂ ਅੱਜ ਆਵਾਜ਼ ਦੱਬ ਕੇ ਕਿੰਨਾ ਕੁ ਨੂੰ ਦੱਬ ਲਓਗੇ? ਫਿਰ ਐਂ ਕੱਲ੍ਹ ਨੂੰ ਤੁਸੀਂ ਪਿੰਡਾਂ 'ਚ ਆਉਣਾ, ਫਿਰ ਕਿਹਦੀ ਕਿਹਦੀ ਆਵਾਜ਼ ਦੱਬੋਗੇ, ਕਿਹਨੂੰ ਕਿਹਨੂੰ ਫੜੋਗੇ? ਖੁਦ ਭਗਵੰਤ ਇੱਥੋਂ ਤੱਕ ਬੋਲਦਾ ਰਿਹਾ, ਇਹ ਜੀ ਸਿਮਰੋ ਭਾਬੀ ਹੈ ਜੀ, ਕਿੱਕਲੀਆਂ ਸੁਣਾਉਂਦਾ ਰਿਹਾ ਕਿ ਨਹੀਂ? ਕੈਪਟਨ ਬਾਰੇ ਬੋਲਦਾ ਰਿਹਾ ਕਿ ਨਹੀਂ? ਇਹ ਰੂਸਾਂ ਨੂੰ ਰੱਖੀ ਬੈਠਾ ਜੀ, ਇਹ ਅਯਾਸ਼ ਆ ਜੀ। ਤੇ ਤੈਨੂੰ ਅਗਲੇ ਨੇ ਕਿੰਨਾ ਕੁ ਲੰਮਾ ਪਾਇਆ ਸੀ ਜੀ ਬਈ? ਸਵਾਲ ਲੋਕ ਕਰਦੇ ਹੀ ਹੁੰਦੇ ਆ। ਤੁਸੀਂ ਕਹਿੰਦੇ ਈਡੀ ਧੱਕਾ ਕਰਦੀ ਹੈ, ਸਾਡਾ ਸੀਬੀਆਈ ਧੱਕਾ ਕਰਦੀ ਹੈ, ਸਾਡੇ ਬੰਦੇ ਫੜ ਕੇ ਅੰਦਰ ਦਿੰਦੀ ਹੈ। ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ? ਤੁਸੀਂ ਕਿਸੇ ਆਵਾਜ਼ ਵੀ ਨਿਕਲਣ ਦੇ ਰਹੇ। ਕਿੰਨੇ ਚੈਨਲ ਆ ਉਹ ਖਰੀਦ ਲਏ ਤੁਸੀਂ। ਜਿਹੜਾ ਮਾੜਾ ਮੋਟਾ ਕੋਈ ਬੋਲਦਾ, ਤੁਹਾਡੇ ਖਿਲਾਫ ਗੱਲ ਕਰਦਾ, ਉਹਦੀਆਂ ਰੀਚਾਂ ਘਟਾਤੀਆਂ, ਉਹ ਚੈਨਲ ਤੁਸੀਂ ਬੰਦ ਕਰਾਤੇ, ਉਹ ਪੱਤਰਕਾਰਾਂ ਦੇ ਪਰਚੇ ਵੀ ਦਰਜ ਕਰਾਤੇ। ਕੀ ਕੁਛ ਹਰ ਬੰਦਾ ਜਿਹੜਾ ਬੰਦਾ ਮਾੜੀ ਮੋਟੀ ਵੀ ਲੋਕ ਮਾਰੂ ਨੀਤੀਆਂ ਜਿਹੜੀਆਂ ਉਹਨਾਂ ਦੀਆਂ ਜੱਗ ਜ਼ਾਹਰ ਕਰਦਾ, ਪੰਜਾਬ ਦੇ ਵਿੱਚ ਲੋਕਾਂ ਸਾਹਮਣੇ ਲਿਆਉਂਦਾ, ਉਹ ਹਰ ਬੰਦਾ ਦੱਬਿਆ ਜਾ ਰਿਹਾ ਪੰਜਾਬ 'ਚ।